Chamkaur Sahib.
ਸੋ ਬਹੁਤ ਹੀ ਸਤਿਕਾਰਯੋਗ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਜੀ, ਸਾਰੇ ਮੈਂਬਰ, ਪੰਚ ਸਰਪੰਚ ਤੇ ਹੋਰ ਸਤਿਕਾਰਯੋਗ ਵੀਰ, ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ, ਸੋ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਵਧਾਈ ਦਿੰਦਾ। ਇੱਕ ਵਾਰੀ ਆਪਣੇ ਲਈ ਤਾੜੀਆਂ ਮਾਰ ਲਓ। ਇਸ ਕੰਮ ਲਈ ਤੁਸੀਂ ਇਹ ਸ਼ੁਰੂਆਤ ਕੀਤੀ ਸੀ ਇਸ ਧਰਨੇ ਦੀ, ਉਹ ਜਿਹੜਾ ਨੇਪਰੇ ਚੜ੍ਹ ਗਿਆ ਔਰ ਤੁਸੀਂ ਆਪ ਖੁਦ ਦੇਖ ਲਿਆ ਕਿ ਐਸੀ ਕੋਈ ਗੱਲ, ਕਿਉਂਕਿ ਅਸੀਂ ਉਮੀਦ ਕਰਦੇ ਸੀ, ਕਈ ਕਈ ਲੋਕ ਇਸ ਉਮੀਦ ਸੀ ਕਿ ਸ਼ਾਇਦ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਵੇ, ਲੇਕਿਨ ਮੈਂ ਤੁਹਾਨੂੰ ਉਸੇ ਦਿਨ ਲਿਖ ਕੇ ਦੇ ਗਿਆ ਸੀ ਕਿ ਇੱਦਾਂ ਦਾ ਕੋਈ ਹੈ ਨਹੀਂ, ਨਾ ਹੀ ਹੋਣ ਦੇਵਾਂਗੇ। ਔਰ ਗੁਪਤਾ ਜੀ ਨੇ ਉਸ ਦਿਨ ਕਿਹਾ ਸੀ ਕਿ ਅਸੀਂ ਕਿਵੇਂ ਵਿਸ਼ਵਾਸ ਕਰੀਏ, ਜੇ ਤੁਹਾਡੀ ਇੰਨੀ ਪਹੁੰਚ ਹੁੰਦੀ ਤੁਸੀਂ ਮੰਤਰੀ ਨਾ ਬਣ ਜਾਂਦੇ। ਲੇਕਿਨ ਗੁਪਤਾ ਜੀ, ਕੰਮ ਕਰਨ ਲਈ ਮੰਤਰੀ ਬਣਨਾ ਕੋਈ ਜ਼ਰੂਰੀ ਨਹੀਂ। ਜੇ ਕੰਮ ਕਰਨੇ ਹੋਣ ਤਾਂ ਮੰਤਰੀ ਬਣਨਾ ਜ਼ਰੂਰੀ ਨਹੀਂ ਹੈ। ਹਿੰਮਤੇ ਮਰਦਾਂ ਮਦਦੇ ਖੁਦਾ। ਤੁਹਾਨੂੰ ਮੈਂ ਪੂਰੇ ਜੋਸ਼ ਨਾਲ ਕਿਹਾ ਸੀ ਕਿ ਮੈਂ ਲਿਖ ਕੇ ਦੇ ਰਿਹਾ ਔਰ ਇਸ ਤੇ ਖਰਾ ਉਤਰਾਂਗਾ, ਔਰ ਉਹ ਗੱਲ ਹੋ ਗਈ। ਬਾਕੀ ਦੋ ਗੱਲੇ ਵੀ ਆ ਕੇ ਤੁਹਾਡੇ ਸਾਹਮਣੇ ਕਈ ਗੱਲਾਂ ਕਰ ਗਏ। ਇੱਥੇ ਤਾਂ ਕਹਿ ਗਏ ਵੀ ਜ਼ਿਲ੍ਹਾ ਅਸੀਂ ਨਹੀਂ ਬਣਨ ਦੇਵਾਂਗੇ, ਬਾਹਰ ਜਾ ਕੇ ਕਹਿ ਗਏ ਮੈਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਮੈਂ ਦੋ ਗੱਲਾਂ ਨਹੀਂ, ਮੈਂ ਤੁਹਾਨੂੰ ਇੱਕ ਗੱਲ ਸਾਫ਼ ਦੱਸਦਾ, ਅਸੀਂ ਜੋ ਗੱਲ ਕਰਦੇ ਹਾਂ ਉਹਦੇ ਤੇ ਖੜਦੇ ਹਾਂ। ਔਰ ਇਹੀ ਨਹੀਂ ਕਿ ਇੱਕ ਵਾਰੀ ਤੁਹਾਨੂੰ ਕਹਿ ਤਾ, ਮੈਂ ਅੱਗੇ ਲਈ ਵੀ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮੇਰੇ ਜਿਹੜੇ ਪਿੰਡ ਘੜੂਏ ਦੇ ਪਿੰਡ ਨੇ ਕਦੇ ਵੀ ਨਹੀਂ ਪੈਣਗੇ, ਕਦੇ ਵੀ ਨਹੀਂ। ਅਗਰ ਕੋਈ ਐਸੀ ਤਜਵੀਜ਼ ਹੋਈ ਵੀ ਤਾਂ ਮੈਂ ਤੁਹਾਡੇ ਨਾਲ ਬੈਠੂੰਗਾ, ਤੁਹਾਡੇ ਨਾਲ ਖੜਾ ਹੋਊਂਗਾ, ਆਪਣੇ ਪਿੰਡ ਵਾਸੀਆਂ ਨਾਲ ਖੜਾ ਹੋਵਾਂਗਾ ਔਰ ਤੁਹਾਡੇ ਨਾਲ ਖੜਾ ਹੋਵਾਂਗਾ, ਕਿਉਂਕਿ ਇਹ ਜੋ ਸਰਕਾਰ ਨੇ ਬਹੁਤ ਕੁਝ ਦੇਖਣਾ ਹੁੰਦਾ ਹੈ ਔਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਬਹੁਤ ਹੀ ਵਧੀਆ ਇਨਸਾਨ ਨੇ, ਬਹੁਤ ਹੀ ਹਮਦਰਦ, ਲੋਕਾਂ ਦੇ ਹਮਦਰਦ ਨੇ।